Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਇੱਕ ਜਿਹੜੇ ਇੰਡੀਜੀਨੀਅਸ ਇੱਥੋਂ ਦੇ ਮੂਲ ਨਿਵਾਸੀ ਨੇ, ਉਹਨਾਂ ਦੇ ਬੱਚੇ ਦਾ ਜਨਮ ਹੋਇਆ ਤੇ ਉਹਦੀ ਮੌਤ ਹੋ ਗਈ ਥੋੜ੍ਹੇ ਚਿਰ ਬਾਅਦ ਹੀ। 6 ਅਗਸਤ 2023 ਦੀ ਇਹ ਪਿਛਲੇ ਸਾਲ ਘਟਨਾ ਹੈ। ਬਹੁਤ ਵਾਰੀ ਇੱਦਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ, ਪਰ ਇਹ ਮੌਤ ਜਿਹੜੀ Ministry of Children and Family Development ਆ ਬ੍ਰਿਟਿਸ਼ ਕੋਲੰਬੀਆ ਦੀ, ਉਹਦੀ ਕੇਅਰ ਦੇ ਵਿੱਚ ਹੋਈ ਆ। ਇਹ ਬਹੁਤ ਵੱਡਾ ਇੱਕ ਕੰਸਰਨ ਆ ਇਸ ਮਾਮਲੇ ਦੇ ਵਿੱਚ। ਜਿਹੜੇ ਮੂਲ ਨਿਵਾਸੀ ਪਹਿਲਾਂ ਤੋਂ ਰੌਲਾ ਪਾਉਂਦੇ ਆਉਂਦੇ ਆ ਵੀ ਸਾਡੇ ਨਾਲ ਧੱਕਾ ਹੁੰਦਾ ਜਾਂ ਸਾਡੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਧਿਆਨ ਨਹੀਂ ਰੱਖਿਆ ਜਾਂਦਾ। ਪੇਰੈਂਟਸ ਜਿਹੜੇ ਉਹਦੇ ਹੈਗੇ ਨੇ, ਇਹਦਾ ਬੱਚੇ ਦਾ ਨਾਮ ਵੈਲੈਂਟੀਨੋ ਸੀ, ਵੈਲੈਂਟੀਨੋ ਬੇਕਰ। ਵੈਲੈਂਟੀਨੋ ਬੇਕਰ ਦੇ ਜਿਹੜੇ ਮਾਪੇ ਆ, ਉਹਨਾਂ ਨੇ ਇਹ ਦੋਸ਼ ਲਾਇਆ ਕਿ ਜਿਹੜਾ ਸਾਨੂੰ ਜਵਾਬ ਚਾਹੀਦਾ ਇਸ ਗੱਲ ਦਾ ਵੀ ਸਾਡੇ ਬੱਚੇ ਦੀ ਮੌਤ ਹੋਈ ਕਿੱਦਾਂ, ਸਾਨੂੰ ਦੱਸੋ। ਮਹਿਕਮਾ ਕਹਿੰਦਾ ਸਾਨੂੰ ਪਤਾ ਨਹੀਂ ਮੌਤ ਕਿੱਦਾਂ ਹੋਈ ਹੈ, ਹਜੇ ਤੱਕ ਕਾਰਨ ਨਹੀਂ ਕਲੀਅਰ ਹੋਇਆ। ਕੀ ਕਿ ਜਦੋਂ ਇਹਦਾ ਵੈਲੈਂਟੀਨੋ ਦਾ ਬਰਥ ਹੁੰਦਾ ਆ, ਜਨਮ ਹੋਇਆ ਬੱਚੇ ਦਾ, ਸੋਸ਼ਲ ਵਰਕਰ ਇਹਨਾਂ ਦੇ ਘਰ ਦੇ ਵਿੱਚ ਆ ਗਈ ਤੇ ਆ ਕੇ ਉਹ ਕਹਿੰਦੀ ਵੀ ਸਾਨੂੰ ਲੱਗਦਾ ਇੱਥੇ ਡਰੱਗਸ ਲੈਂਦੇ ਆ ਲੋਕ ਜਾਂ ਇੱਥੇ ਮਾਹੌਲ ਠੀਕ ਨਹੀਂ ਆ ਤੇ ਬੱਚੇ ਦੀ ਜਾਨ ਨੂੰ ਖਤਰਾ ਹੋ ਸਕਦਾ, ਅਸੀਂ ਕੋਈ ਵੀ ਬੱਚਾ ਇੱਦਾਂ ਦੇ ਮਾਹੌਲ ਦੇ ਵਿੱਚ ਨਹੀਂ ਪਾਲ ਸਕਦੇ। ਇਹ ਇੱਕ ਨਿਯਮ ਆ ਕਿ ਨਿਊ ਬੋਰਨ ਜੇ ਕਿਤੇ ਸਰਕਾਰ ਨੂੰ ਇਹ ਲੱਗਦਾ ਵੀ ਜਿਹੜੀ ਮਾਂ ਜਾਂ ਜਿਹੜਾ ਬੱਚੇ ਨੂੰ ਜਨਮ ਦੇ ਰਹੀ ਹੈ ਜਾਂ ਜਿਹੜੇ ਘਰ ਦੇ ਵਿੱਚ ਬੱਚਾ ਜਾ ਰਿਹਾ, ਉਹ ਬੱਚੇ ਲਈ ਸੇਫ ਨਹੀਂ ਆ, ਜਾਂ ਤਾਂ ਉੱਥੇ ਡਰੱਗਸ ਆ ਜਾਂ ਮਾਂ ਪਿਓ ਆਪ ਨਸ਼ੇ ਕਰਦੇ ਆ ਜਾਂ ਉਹ ਕੇਅਰ ਹੀ ਨਹੀਂ ਕਰ ਸਕਦੇ ਬੱਚੇ ਦੀ, ਫਿਰ ਸਰਕਾਰ ਉਸ ਬੱਚੇ ਨੂੰ ਲੈ ਜਾਂਦੀ ਆ ਤੇ ਉਹਦੀ ਫਿਰ ਟੇਕ ਕੇਅਰ ਉਹ ਆਪ ਕਰਦੇ ਆ, ਜਿਹੜੀ Ministry of Children and Family Development ਆ, MCFD ਆ, ਉਹ ਕਰਦੀ ਆ ਵੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਉਹ ਲੈ ਜਾਂਦੀ ਆ ਤੇ ਉਹ ਫਿਰ ਉਹਦੀ ਟੇਕ ਕੇਅਰ ਕਰਦੀ ਆ। ਇਸ ਕੇਸ ਦੇ ਵਿੱਚ ਵੀ ਇਦਾਂ ਹੀ ਹੋਇਆ। ਮਾਂ ਨੇ ਬੱਚੇ ਨੂੰ ਜਨਮ ਦਿੱਤਾ, ਵੈਲਫੇਅਰ ਵਾਲੇ ਆ ਗਏ ਤੇ ਉਹ ਕਹਿੰਦੇ ਵੀ ਭਾਈ ਤੁਸੀਂ ਨਹੀਂ ਖਿਆਲ ਰੱਖ ਸਕਦੇ। ਸੋਸ਼ਲ ਵਰਕਰ ਉੱਥੇ ਆ ਗਈ ਤੇ ਉਹਨੂੰ ਲੱਗਿਆ ਵੀ ਇੱਥੇ ਡਰੱਗਸ ਦਾ ਸਾਰਾ ਕੁਝ, ਤਾਂ ਬੱਚੇ ਨੂੰ ਲੈ ਗਈ। ਹੁਣ ਉਹਦੇ ਤੋਂ ਬਾਅਦ ਜਿਹੜੀ MCFD ਜਿਹੜੀ ਸੀਗੀ, ਇਹ 30 ਸਾਲ ਪਹਿਲਾਂ ਬਣਾਈ ਗਈ ਸੀ। ਇੱਕ ਸੇਫਟੀ ਪਲਾਨ ਸੀਗੀ ਕਿ ਇਸ ਚੀਜ਼ ਦੇ ਲਈ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਕੁਛ ਇਹਦਾ ਬਚਾਅ ਹੋ ਸਕੇ, ਜਿਹੜੇ ਪਹਿਲਾਂ ਇਹ ਕਾਫੀ ਦੇਰ ਪਹਿਲਾਂ ਬਣੀ ਸੀ। ਹੁਣ ਇਹਨਾਂ ਨੇ ਇੱਕ 30 ਡੇ ਦਾ ਸੇਫਟੀ ਪਲਾਨ ਬਣਾਇਆ ਆ, ਉਹਨਾਂ ਨੇ ਵੀ ਬਣਾਇਆ। ਇਹਨਾਂ ਨੇ ਇਹਦੇ ਬੱਚੇ ਦੇ, ਜਿਹੜਾ ਨਵੇਂ ਬੱਚੇ ਦਾ ਜਨਮ ਹੋਇਆ ਸੀ, 30 ਡੇ ਦਾ ਇੱਕ ਸੇਫਟੀ ਪਲਾਨ ਬਣਾਇਆ, ਕਿਉਂਕਿ ਡਰੱਗ ਉਹਨਾਂ ਨੂੰ ਲੱਗਦੀ ਸੀ ਕਿ ਇੱਥੇ ਹੈਗੀ ਆ ਘਰ ਦੇ ਵਿੱਚ ਤੇ ਉਹਨਾਂ ਨੂੰ ਇੱਕ ਕੇਅਰ ਦੇ ਵਿੱਚ ਜਿਹੜਾ ਰੱਖ ਦਿੱਤਾ ਗਿਆ। ਹੁਣ ਪਲੇਸਮੈਂਟ ਕੰਸਰਨ ਜਿਹੜਾ ਉਹ ਇਹ ਮਾਪੇ ਕਹਿ ਰਹੇ ਆ ਕਿ ਸੋਸ਼ਲ ਵਰਕਰ ਨੇ ਸਾਡੇ ਨੂੰ ਇੰਸਪੈਕਟ ਹੀ ਨਹੀਂ ਕੀਤਾ, ਕਿਉਂਕਿ ਉਹ ਕਿਸੇ ਦੇ ਫਰੈਂਡ ਦੇ ਘਰ ਵਿੱਚ ਰਹਿੰਦੇ ਸੀ, ਉਹਨੂੰ ਚੰਗੀ ਤਰ੍ਹਾਂ ਇੰਸਪੈਕਟ ਹੀ ਨਹੀਂ ਕੀਤਾ ਵੀ ਤਾਂ ਕਿ ਉਹ ਦੇਖ ਸਕੇ ਜਿੱਥੇ ਉਹ ਇਹਨੂੰ ਦੇਖਭਾਲ ਕਰਨਾ ਚਾਹੁੰਦੇ ਸੀ। ਦੂਜਾ, ਹੁਣ ਜਦੋਂ ਉੱਥੇ ਜਾਣ ਤੋਂ ਬਾਅਦ ਉਹਦੀ ਮੌਤ ਹੋ ਗਈ ਆ, ਉਹਦਾ ਕਾਜ਼ ਨਹੀਂ ਦੱਸ ਰਿਹਾ ਵੀ ਹੈ ਕੀ ਹੈ।
ਜਿਹੜਾ ਉਹਦੀ ਮਾਂ ਆ ਤੇ ਵਕੀਲ ਆ, ਉਹ ਮਤਲਬ ਇਸ ਗੱਲ ਤੋਂ ਦੁਖੀ ਆ ਵੀ ਸਾਡੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਉਹਦੀ ਮੌਤ ਬਾਰੇ ਕਿ ਔਰ ਇਹ ਵੀ ਹੈ ਇਹਦੇ ਨਾਲ ਗੱਲਬਾਤ ਕਿ ਕਈ ਮਹੀਨੇ ਲੱਗ ਸਕਦੇ ਆ ਇਸ ਗੱਲ ਨੂੰ ਵੀ ਜਾਂ ਇਹ ਹੈ ਹੀ ਬਹੁਤ ਲੰਬਾ। ਇਹ ਬਹੁਤ ਸਿਸਟੈਮਿਕ ਇਸ਼ੂ ਆ, ਰੌਲਾ ਬੱਚੇ ਦੀ ਮੌਤ ਦਾ ਨਹੀਂ, ਹਾਲਾਂਕਿ ਬਹੁਤ ਵੱਡੀ ਗੱਲ ਆ ਇਹ। ਰੌਲਾ ਇਹ ਆ ਕਿ ਉਹ ਇਹ ਕਹਿੰਦੇ ਆ ਕਿ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਹੈ, ਪਾਰਟਿਕੂਲਰਲੀ ਜਿਹੜੇ ਇੰਡੀਜੀਨੀਅਸ ਫੈਮਿਲੀਜ਼ ਨੇ। ਇਹਦੇ ਤੋਂ ਬਾਅਦ ਫਿਰ ਜਿਹੜੀ ਇਹ ਇਸ਼ੂ, ਕਿਉਂਕਿ ਉਹ ਕਹਿੰਦੇ ਵੀ ਸਾਡੇ ਨਾਲ ਅੱਜ ਵੀ ਸਾਡਾ ਨਸਲ ਘਾਤ ਹੋ ਰਿਹਾ, ਬੱਚਾ ਜਨਮ ਦਾ ਇੱਕ ਚੱਕ ਕੇ ਲੈ ਜਾਂਦੇ ਆ ਕਹਿ ਕੇ ਵੀ ਤੁਹਾਡੇ ਕੋਲੋਂ ਸਾਂਭਿਆ ਨਹੀਂ ਜਾਣਾ ਤੇ ਆਪਣੇ ਹਿਸਾਬ ਨਾਲ ਉਹਨੂੰ ਵੱਡਾ ਕਰਦੇ, ਤੇ ਨਾ ਇਹਨਾਂ ਦਾ ਕਲਚਰ, ਨਾ ਕਸਟਮ, ਨਾ ਭਾਸ਼ਾ, ਨਾ ਉਹ ਸਾਰਾ ਕੁਝ ਜਿਹੜਾ ਉਹਨਾਂ ਦਾ ਗੁਆਚ ਜਾਂਦਾ, ਬੱਚਾ ਉਹਨਾਂ ਦਾ ਰਹਿੰਦਾ ਹੀ ਨਹੀਂ। ਸਰਕਾਰ ਦਾ ਪੱਖ ਇਹ ਆ ਕਿ ਇਹ ਕੇਅਰ ਹੀ ਨਹੀਂ ਕਰ ਸਕਦੇ, ਬੱਚੇ ਨੂੰ ਉਹਨਾਂ ਕੋਲ ਛੱਡੋਗੇ ਮੌਤ ਹੋ ਜਾਊਗੀ, ਉਹਨਾਂ ਨੂੰ ਤੇ ਆਪ ਨਸ਼ੇ ਪੱਤੇ ਚੋਂ ਸਾਹ ਸਾਹ ਨਹੀਂ ਮਿਲਦਾ। ਦੋਵੇਂ ਆਪਣੀ ਥਾਂ ਦੇ ਉੱਤੇ ਆਪਣੇ ਆਪਣੀ ਲੌਜਿਕ ਲੈ ਕੇ ਖੜ੍ਹੇ ਆ। ਸਰਕਾਰ ਦੀ ਸਪੋਰਟ ਨਹੀਂ ਹੈ ਜਾਂ ਦੂਜੇ ਸਰਕਾਰ ਦੀ ਇਸ ਗੱਲੋਂ ਆਲੋਚਨਾ ਕਰ ਰਿਹਾ ਕਿ ਸਫੀਸ਼ੀਐਂਟ ਰਿਸੋਰਸਸ ਨਹੀਂ ਦਿੱਤੇ ਜਾ ਰਹੇ ਜਾਂ ਕਲਚਰਲ ਅਵੇਅਰਨੈਸ ਨਹੀਂ ਹੈ ਚਾਈਲਡ ਵੈਲਫੇਅਰ ਸਿਸਟਮ ਦੇ ਵਿੱਚ। ਜਿਹੜੀ ਹੁਣ MCFD ਆ, ਉਹ ਅੰਡਰ ਸਕ੍ਰੂਟਨੀ ਹੈ। ਉਹਨਾਂ ਦੀ ਇਸ ਵੇਲੇ ਆਲੋਚਨਾ ਹੋ ਰਹੀ ਹੈ ਇਸ ਗੱਲ ਦੀ ਕਿ ਉਹਨਾਂ ਕੋਲੇ ਕੰਮ ਬਹੁਤ ਆ, ਵਰਕਲੋਡ ਜ਼ਿਆਦਾ ਆ, ਸੋਸ਼ਲ ਵਰਕਰ ਉਹ ਫੁੱਲਫਿਲ ਹੀ ਨਹੀਂ ਕੀਤਾ ਜਾ ਸਕਦਾ ਉਹਨਾਂ ਇਸ ਚੀਜ਼ ਨੂੰ। ਪਰ ਉਹ ਜਿਹੜੇ ਇਹਦੇ ਬੱਚੇ ਦੇ ਵੈਲੈਂਟੀਨੋ ਦੇ ਪੇਰੈਂਟਸ ਆ, ਉਹ ਇਸ ਵੇਲੇ ਇਨਸਾਫ ਮੰਗ ਰਹੇ ਆ ਕਿ ਸਾਨੂੰ ਇਨਸਾਫ ਦੇਣਾ ਚਾਹੀਦਾ। ਚਾਈਲਡ ਵੈਲਫੇਅਰ ਸਿਸਟਮ ਆ, ਇਹਦੇ ਨਾਲ ਕੱਲ੍ਹ ਨੂੰ, ਅੱਜ ਸਾਡੇ ਨਾਲ ਹੋਇਆ, ਉਹ ਕਹਿੰਦੇ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਘੱਟੋ ਘੱਟ ਇਹਦੇ ਲਈ ਤੇ Ministry of Children and Family Development ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਆ। ਮਤਲਬ ਜੂਨ 25 ਨੂੰ ਮੁੰਡੇ ਦਾ ਜਨਮ ਹੁੰਦਾ ਇਹਦਾ ਤੇ 5 ਹਫ਼ਤਿਆਂ ਦੇ ਬਾਅਦ, 5 ਹਫ਼ਤਿਆਂ ਦੇ ਬਾਅਦ ਅਗਸਤ 6 ਨੂੰ ਇਹਦੀ ਮੌਤ ਹੋ ਜਾਂਦੀ ਆ। ਤੇ ਕਿਉਂ ਮੌਤ ਹੋਈ, ਕਾਰਨ ਪਤਾ ਨਹੀਂ, ਪਰ ਉਹਦੇ ਮਾਪੇ ਕਹਿੰਦੇ ਆ ਵੀ ਇਹਨੂੰ ਕੇਅਰ ਜੇ ਚੰਗੀ ਚ ਰੱਖਿਆ ਜਾਂਦਾ ਤੇ ਸਾਡਾ ਬੱਚਾ ਬਚ ਸਕਦਾ ਸੀ। ਉਹਨਾਂ ਦੀ ਪਾਪੂਲੇਸ਼ਨ ਦੇ ਉੱਤੇ ਸਵਾਲ ਤੇ ਜਿਹੜਾ ਇਹ ਕਾਨੂੰਨ ਆ ਜਿਹੜਾ ਉਹਨਾਂ ਨੂੰ ਲਿਜਾ ਸਕਦਾ ਆ, ਕਿਉਂ ਇਹਨਾਂ ਦੇ ਬੱਚਿਆਂ ਨੂੰ ਜ਼ਿਆਦਾ ਲਿਆਂਦਾ ਜਾਂਦਾ, ਜਾਂ ਇਹਦੇ ਉੱਤੇ ਵੀ ਸਵਾਲ ਉੱਠ ਰਹੇ ਆ। ਤੇ ਬੱਚੇ ਦੀ ਮੌਤ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਘਟਨਾ ਆ, ਉਹ ਮੂਲ ਨਿਵਾਸੀ ਬੱਚੇ ਦੀ ਮੌਤ ਦਾ ਸਵਾਲ ਜਿਹੜੇ ਹੋਰ ਵੀ ਵੱਡੇ ਇਹਦੇ ਨਾਲ ਹੀ ਹੋ ਜਾਂਦੇ। ਅਗਲੀ ਗੱਲਬਾਤ ਦੋਸਤੋ ਕੁਦਰਤ ਦੇ ਵਰਤਾਰਿਆਂ ਦੀ ਆ। ਕੁਦਰਤ ਦਾ ਵਰਤਾਰਾ ਅੱਜ ਕੱਲ੍ਹ ਇਹਨਾਂ ਦਿਨਾਂ ਦੇ ਵਿੱਚ ਸਤੰਬਰ ਤੱਕ ਇੱਥੇ BC ਦੇ ਵਿੱਚ ਵਾਪਰ ਰਿਹਾ। ਤੁਹਾਨੂੰ ਰਾਤ ਨੂੰ ਬਹੁਤ ਸੋਹਣੀਆਂ ਅਸਮਾਨ ਦੇ ਵਿੱਚ ਲਾਈਟਾਂ ਨਜ਼ਰ ਆਉਂਦੀਆਂ, ਮਤਲਬ ਅਸਮਾਨ ਜਿਹੜਾ ਚਮਕ ਰਿਹਾ ਹੁੰਦਾ ਆ। ਜਿਹੜੇ ਮੈਟਿਓਰ ਨੇ, ਪਰਸੀਡ ਮੈਟਿਓਰ, ਇੱਕ ਮੈਟਿਓਰ ਸ਼ਾਵਰ ਇੱਕ ਟਰਮ ਵਰਤਦੇ ਆ ਇਹਦੇ ਲਈ, ਤੇ ਦੂਜਾ ਜਿਹੜਾ ਨਾਰਦਰਨ ਲਾਈਟਸ ਨੇ, ਉਹ ਸਾਡੇ ਸੂਬੇ ਦੇ ਕੁਝ ਹਿੱਸਿਆਂ ਦੇ ਵਿੱਚ ਵਿਜ਼ੀਬਲ ਹੁੰਦੀਆਂ। ਹਾਲਾਂਕਿ ਵੈਨਕੂਵਰ ਦੇ ਵਿੱਚ ਨਹੀਂ ਇੰਨੀਆਂ ਜ਼ਿਆਦਾ ਦੇਖੀਆਂ ਜਾ ਸਕੀਆਂ ਕਿਉਂਕਿ ਬੱਦਲ ਬਹੁਤ ਸੀ ਇੱਥੇ ਆਈਲੈਂਡ ਦੇ ਉੱਤੇ ਵੀ ਵੀਕਐਂਡ ਦੇ ਉੱਤੇ, ਪਰ ਕੁਝ ਜਿਹੜੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਉਹ ਦੇਖਣ ਵਾਲੀਆਂ ਸੀ। ਕੁਦਰਤ ਦੇ ਜਿਹੜੇ ਨਜ਼ਾਰੇ ਨੇ ਜਾਂ ਕੁਦਰਤ ਦਾ ਜਿਹੜਾ ਇੱਕ ਆਹ ਸਮਾਂ ਨੇ, ਇਹ ਬਹੁਤ ਮਹੱਤਵਪੂਰਨ ਸਮਾਂ ਹੁੰਦਾ।
ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕੁਝ ਸਮਾਂ ਹੁੰਦਾ ਜਦੋਂ ਇਹ ਲਾਈਟਾਂ ਜਾਂ ਕੁਝ ਇਸ ਤਰ੍ਹਾਂ ਦੇ ਨਜ਼ਾਰੇ ਜਿਹੜੇ ਨਜ਼ਰ ਆਉਂਦੇ ਆ। ਟੁੱਟਦਾ ਤਾਰਾ ਸਾਨੂੰ ਸਾਰਿਆਂ ਨੂੰ ਪਤਾ ਹੁੰਦਾ ਕਿ ਅਸਮਾਨ ਦੇ ਵਿੱਚ ਕੁਝ ਥੱਲੇ ਨੂੰ ਲੀਕ ਜਿਹੀ ਵਗਦੀ ਆ। ਆਹ ਦਿਨ ਜਿਹੜੇ ਨੇ, ਖਾਸ ਕਰ ਡੇਟਸ ਦਿੱਤੀਆਂ ਹੁੰਦੀਆਂ, ਪਿਛਲੇ ਦਿਨਾਂ ਦੇ ਵਿੱਚ ਕੁਝ ਤਰੀਕਾਂ ਸੀਗੀਆਂ ਜਦੋਂ ਅਸਮਾਨ ਦੇ ਵਿੱਚ ਮਤਲਬ ਹਜ਼ਾਰਾਂ ਹੀ ਟੁੱਟਦੇ ਤਾਰੇ ਨਜ਼ਰ ਆਉਂਦੇ ਆ। ਤੁਸੀਂ ਸੋਚ ਕੇ ਦੇਖੋ ਵੀ ਉਹ ਦ੍ਰਿਸ਼ ਕਿੱਦਾਂ ਦਾ ਹੋਊਗਾ, ਹਜ਼ਾਰਾਂ ਹੀ ਟੁੱਟਦੇ ਤਾਰੇ। ਟੁੱਟਦਾ ਤਾਰਾ ਕੀ ਹੈ ਅਸਲ ਦੇ ਵਿੱਚ? ਉਹ ਤਾਰਾ ਤੇ ਹੁੰਦਾ ਨਹੀਂ, ਹਵਾ ਦੇ ਵਿੱਚ ਕੋਈ ਸਮਾਨ, ਕੋਈ ਮਤਲਬ ਚਟਾਨ ਜਾਂ ਕੋਈ ਇੱਦਾਂ ਦੀ ਕੋਈ ਚੀਜ਼ ਵੱਡੀ ਪਈ ਆ ਜਿਹੜੀ ਹਵਾ ਦੇ ਵਿੱਚ ਉੱਡ ਰਹੀ ਹੈ। ਜਦੋਂ ਧਰਤੀ ਦੀ ਖਿੱਚ ਦੇ ਨੇੜੇ ਆਉਂਦੀ, ਧਰਤੀ ਦੇ ਉੱਤੇ ਡਿੱਗਣ ਲੱਗਦੀ ਹੈ ਤੇ ਹਵਾ ਦੇ ਵਿੱਚ ਹੀ ਉਹਦੀ ਹਵਾ ਦੀ ਰਗੜ ਦੇ ਨਾਲ ਹੀ ਉਹ ਗਰਮ ਹੋ ਕੇ ਤੇ ਖਤਮ ਹੋ ਜਾਂਦੀ ਹੈ, ਜਿਹਨੂੰ ਅਸੀਂ ਟੁੱਟਦਾ ਤਾਰਾ ਕਹਿੰਦੇ ਜਾਂ ਮੀਟੀਓਰ ਕਹਿੰਦੇ ਆ। ਤੇ ਇਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਥੱਲੇ ਆਉਂਦੇ ਆ। ਨਜ਼ਰ ਹੁੰਦਾ ਸਾਰਾ ਸਾਲ ਹੀ ਆ, ਪਰ ਹਰ ਇੱਕ ਥਾਂ ਦੇ ਉੱਤੇ ਇਹਦਾ ਕੁਝ ਟਾਈਮ ਹੁੰਦਾ ਔਰ ਸਾਡੇ ਇੱਥੇ ਵੈਨਕੂਵਰ ਦੇ ਵਿੱਚ ਆਹ ਟਾਈਮ ਆ ਜਦੋਂ ਇਹ ਨਜ਼ਰ ਆ ਰਿਹਾ ਬਾਹਰ, ਔਰ ਇਹ ਬਹੁਤ ਰੇਅਰ ਹੁੰਦਾ। ਕੁਦਰਤ ਦੇ ਵਿੱਚ ਵਰਤਾਰੇ ਜਿਹੜੇ ਵਾਪਰਦੇ ਨੇ ਇਹ ਬਹੁਤ ਘੱਟ ਹੁੰਦੇ ਆ। ਦੂਜਾ, ਜਿਹੜੀਆਂ ਆਹ ਨਰਦਰਨ ਲਾਈਟਸ ਨੇ, ਕਿਉਂਕਿ ਇੰਟਰੈਕਸ਼ਨ ਹੁੰਦੀ ਆ ਅਰਥ ਦੇ ਐਟਮੋਸਫੀਅਰ ਦੇ ਵਿੱਚ ਚਾਰਜ ਪਾਰਟੀਕਲਸ ਦੀ ਸੂਰਜ ਦੇ ਨਾਲ, ਉਹ ਬਣਦੀਆਂ ਨੇ ਤੇ ਇਹ ਇਹਨਾਂ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਦੇਖੀਆਂ ਜਾ ਸਕਦੀਆਂ, ਕਿਉਂਕਿ ਧਰਤੀ ਇੱਕ ਚੁੰਬਕ ਆ। ਧਰਤੀ ਦੇ ਸਿਰਿਆਂ ਦੇ ਉੱਤੇ ਚੁੰਬਕ ਲੱਗੇ ਨੇ ਜਿਹੜੇ ਦੋ ਪਾਸਿਆਂ ਦੇ ਉੱਤੇ, ਇੱਕ ਨੂੰ ਨਾਰਥ ਕਹਿੰਦੇ ਆ, ਇੱਕ ਨੂੰ ਸਾਊਥ ਕਹਿੰਦੇ ਆ। ਸੂਰਜ ਦੇ ਉੱਤੋਂ ਜਿਹੜੀਆਂ ਕਿਰਨਾਂ ਆਉਂਦੀਆਂ, ਜਦੋਂ ਇਹਨਾਂ ਦੇ ਵੱਲ ਨੂੰ ਜਾਂਦੀਆਂ ਤੇ ਉਹ ਫਿਰ ਰਿਫਲੈਕਟ ਹੁੰਦੀਆਂ। ਕੁਦਰਤ ਦਾ ਕੋਈ ਵਰਤਾਰਾ ਆ, ਉਹਦੀਆਂ ਲਾਈਟਾਂ ਜਿਹੀਆਂ ਨਜ਼ਰ ਆਉਂਦੀਆਂ ਫਿਰ ਰਾਤ ਨੂੰ ਸਾਨੂੰ ਵੱਖ-ਵੱਖ ਰੰਗਾਂ ਦੇ ਜਿਹੜੇ ਇਹਦੇ ਹੈਗੇ ਨੇ, ਮਤਲਬ ਇੱਕ ਬਣਦਾ ਆ ਜਿਹੜਾ ਪੈਟਰਨ ਜਿਹਾ ਉਹਦੇ ਵਿੱਚ, ਕਿਉਂਕਿ ਆਕਸੀਜਨ ਹੁੰਦੀ ਹੈ, ਉਹ ਹਰਾ ਤੇ ਲਾਲ ਰੰਗ ਜਿਹੜੀ ਉਹ ਪ੍ਰੋਡਿਊਸ ਕਰਦੀ ਹੈ। ਹਵਾ ਦੇ ਵਿੱਚ ਨਾਈਟ੍ਰੋਜਨ ਗੈਸ ਹੁੰਦੀ ਆ, ਉਹ ਜਿਹੜੀ ਨੀਲਾ ਤੇ ਦੂਜਾ ਰੰਗ ਪੈਦਾ ਕਰਦੀ ਹੈ। ਸੋ ਇਹ ਇਹਨਾਂ ਨੂੰ ਦੇਖਣ ਦਾ ਆਹ ਸਮਾਂ ਹੁੰਦਾ ਆ ਅੱਜ ਕੱਲ੍ਹ ਮਾਰਚ ਤੋਂ ਲੈ ਕੇ ਸਤੰਬਰ ਤੱਕ। ਹੁਣ ਕਹਿ ਲਓ ਕਿ ਉਸ ਤਰੀਕੇ ਦੇ ਨਾਲ ਹੈਗਾ ਜਦੋਂ ਟੁੱਟਦੇ ਤਾਰੇ, ਇਹ ਨਾਰਦਰਨ ਲਾਈਟਸ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਦੇਖੀਆਂ ਜਾ ਰਹੀਆਂ। ਲੋਕ ਬਾਹਰ ਨਿਕਲਦੇ ਆ, ਦੇਖਦੇ ਆ। ਇਹਦੇ ਪੈਟਰਨ ਨੇ, ਇਹਦੇ ਤਰੀਕੇ ਨੇ ਕਿ ਤੁਸੀਂ ਦੇਖਣੀਆਂ ਕਿੱਦਾਂ ਬਾਹਰ, ਕਿਸ ਤਰੀਕੇ ਨਾਲ ਬੈਠਣਾ, ਕਿੰਨਾ ਕੁ ਚਿਰ ਅੱਖਾਂ ਬੰਦ ਕਰਨੀਆਂ। ਫਿਰ ਤੁਹਾਨੂੰ 5-10 ਮਿੰਟ ਜਿਹੜੇ ਉਸ ਹਨੇਰੇ ਦੇ ਨਾਲ ਅਡੈਪਟ ਕਰਨ ਨੂੰ ਲੱਗਦੇ, ਉਹਦੇ ਤੋਂ ਬਾਅਦ ਤੁਹਾਨੂੰ ਨਜ਼ਰ ਆਉਣੀਆਂ ਸ਼ੁਰੂ ਹੁੰਦੀਆਂ। ਤੁਸੀਂ ਕਿਸੇ ਲਾਈਟ ਵੱਲ ਨਹੀਂ ਦੇਖਣਾ, ਕਿਸੇ ਮੋਬਾਈਲ 'ਤੇ ਨਹੀਂ ਦੇਖਣਾ 10-15 ਮਿੰਟ, ਕਿਸੇ ਹੋਰ ਸੋਰਸ ਆਫ ਲਾਈਟ 'ਤੇ ਨਹੀਂ ਦੇਖਣਾ ਤੇ ਇਹ ਇੱਕ ਅਦਭੁਤ ਜਿਹੜਾ ਨਜ਼ਾਰਾ ਆ ਉਹ ਸਾਹਮਣੇ ਆਉਂਦਾ। ਅਗਲੀ ਗੱਲਬਾਤ ਇੱਕ Costco ਦੀ ਨਵੀਂ ਪਾਲਿਸੀ ਦੇ ਉੱਤੇ ਆ। Costco ਹੋਲਸੇਲ ਆਪਾਂ ਸਾਰੇ ਜਾਣਦੇ ਆ, ਉੱਥੇ ਜਾਂਦੇ ਆ ਤੇ ਜਿਹੜਾ ਸਮਾਨ ਲੈਂਦੇ ਆ। ਕਈ ਵਾਰੀ ਹੁਣ ਉਹਨਾਂ ਦਾ ਨਿਯਮ ਆ ਇੱਕ Costco ਦਾ ਇਹ ਅਸੂਲ ਆ ਵੀ ਤੁਸੀਂ ਭਾਈ ਆਪਣਾ ਕਾਰਡ ਲਾਓ, ਪਹਿਲਾਂ ਮੈਂਬਰਸ਼ਿਪ ਬਣਾਓ, ਫਿਰ ਇੱਕ ਕਾਰਡ ਬਣਦਾ, ਕਾਰਡ ਦੇ ਉੱਤੇ ਤੁਹਾਡੀ ਫੋਟੋ ਲੱਗੀ ਹੁੰਦੀ ਆ ਤੇ ਉਹ ਫੋਟੋ ਦਿਖਾਓ ਜਾਂ ਕਾਰਡ ਦਿਖਾਓ ਤੇ ਫਿਰ ਤੁਸੀਂ ਅੰਦਰ ਚਲੇ ਜਾਓ। ਤੇ ਜੇ ਤੁਸੀਂ ਅੰਦਰ ਉੱਥੇ ਚਲੇ ਜਾਂਦੇ ਆ ਤੇ ਫਿਰ ਤੁਸੀਂ ਉਹਦੇ ਤੋਂ ਹੀ ਉਹ ਤੁਹਾਨੂੰ ਪਹਿਲਾਂ ਉਹ ਮਤਲਬ ਸਕੈਨ ਕਰਨਾ ਪੈਂਦਾ ਤੇ ਫਿਰ ਉਹ ਤੁਹਾਡਾ ਜਿਹੜਾ ਬਿੱਲ ਪੇ ਕਰਦੇ ਆ, ਬਿੱਲ ਤੁਸੀਂ ਪੇ ਕਰ ਸਕਦੇ ਆ। ਕੋਈ ਜ਼ਮਾਨਾ ਹੁੰਦਾ ਸੀ ਦੁਨੀਆ ਦੇ ਵਿੱਚ ਜਾਂ ਕਹਿ ਲਓ Canada ਦੇ ਵਿੱਚ, ਕਿਸੇ ਬੰਦੇ ਦੀ ਕਹੀ ਗੱਲ ਦਾ ਯਕੀਨ ਹੁੰਦਾ ਸੀ ਵੀ ਜਿਹੜੀ ਗੱਲ ਇਹਨੇ ਕਹਿ ਤੀ ਉਹ ਮੰਨ ਲਈ ਜਾਂਦੀ ਸੀ ਸੱਚ ਆ। ਕੋਈ ਕਾਰਡ ਆਪਣਾ ਹੀ ਲੈ ਕੇ ਜਾਂਦਾ ਸੀ, ਝੂਠ ਬੋਲਦੇ ਲੋਕ ਘੱਟ ਸੀ, ਇਸੇ ਕਰਕੇ ਕਹੀ ਗੱਲ ਨੂੰ ਹਜੇ ਤੱਕ ਵੀ ਸੱਚ ਮੰਨ ਲਿਆ ਜਾਂਦਾ ਇੱਥੇ। ਪਰ ਜ਼ਮਾਨਾ ਬਦਲ ਗਿਆ, ਸਮਾਂ ਬਦਲਿਆ, ਲੋਕ ਸਮਾਨ ਚੱਕਣ ਵਾਲੇ, ਚੋਰੀਆਂ, ਇਹ ਉਹ ਸਾਰਾ ਕੁਝ ਵੱਧ ਗਿਆ ਦੁਨੀਆ ਦੇ ਵਿੱਚ ਪੂਰਾ। Canada ਦੇ ਵਿੱਚ ਵੀ ਉਸੇ ਤਰੀਕੇ ਨਾਲ ਹੋਇਆ। ਲੋਕ ਕਈ ਵਾਰੀ ਹੁਣ ਉਹਦੀ ਫੀਸ ਹੁੰਦੀ ਕਈ ਵਾਰੀ ਕਾਰਡਾਂ ਦੀ, ਕੋਈ ਨਾ ਕੋਈ ਮੈਂਬਰਸ਼ਿਪ ਫੀਸ ਹੁੰਦੀ ਹੈ, ਸਾਲ ਬਾਅਦ ਭਾਵੇਂ ਥੋੜ੍ਹੇ ਜਿਹੇ ਡਾਲਰ ਹੁੰਦੇ ਜਾਂ ਕੋਈ ਹੋਰ ਸਕੀਮਾਂ ਹੁੰਦੀਆਂ, ਪਰ ਕਈ ਲੋਕ ਉਹ ਮੈਂਬਰਸ਼ਿਪ ਲੈਂਦੇ ਹੀ ਨਹੀਂ, ਪਰ Costco ਕਿਸੇ ਦੋਸਤ ਦਾ ਕਾਰਡ ਲੈ ਕੇ ਚਲੇ ਜਾਂਦੇ ਆ, ਸੱਜਣ ਮਿੱਤਰ ਦਾ ਕਾਰਡ ਫੜਿਆ ਤੇ ਉੱਥੇ ਚਲੇ ਗਏ। ਹੁਣ ਇਹ ਇੱਦਾਂ ਨਹੀਂ ਕਰਨ ਦੇਣਗੇ। ਇਹਨਾਂ ਨੇ Costco ਨੇ ਕੀ ਕੀਤਾ, ਉੱਥੇ ਰੋਕ ਲੈਂਦੇ ਉਹਨਾਂ ਨੂੰ। ਜਦੋਂ ਤੁਸੀਂ Costco ਦੇ ਵਿੱਚ ਜੇ ਇਹਨਾਂ ਦਿਨਾਂ ਦੇ ਵਿੱਚ ਸਮਾਨ ਲੈਣ ਗਏ ਆ ਤਾਂ ਉਹਨਾਂ ਨੇ ਐਂਟਰੀ ਦੇ ਉੱਤੇ ਇੱਕ ਸਕੈਨਰ ਜਿਹਾ ਲਾਇਆ ਆ, ਪਹਿਲਾਂ ਨਹੀਂ ਸੀ ਹੁੰਦਾ ਇਹ। ਉਹ ਸਕੈਨਰ ਦੇ ਉੱਤੇ ਜਾ ਕੇ ਪਹਿਲਾਂ ਤੁਹਾਨੂੰ ਉਹ ਕਾਰਡ ਦਿਖਾਉਣਾ ਪੈਂਦਾ, ਬਾਰਕੋਡ ਜਿਹਾ ਉਹ ਕਰਕੇ ਤੇ ਉਹ ਸਕੈਨ ਹੋ ਜਾਂਦਾ, ਫਿਰ ਤੁਸੀਂ ਅੱਗੇ ਜਾ ਸਕਦੇ ਆ। ਤੇ ਤੁਸੀਂ ਚਲੇ ਹੀ ਗਏ ਮੰਨ ਲਓ ਕਿ ਗਲਤ ਕਾਰਡ ਲੈ ਕੇ, ਤੇ ਜਿੱਥੇ ਬਿੱਲ ਕਰਾਉਣ ਗਏ ਆ ਉੱਥੇ ਜੇ ਉਹਨੇ ਬਿੱਲ ਕਰਾਉਣ ਵੇਲੇ ਦੇਖ ਲਿਆ ਵੀ ਬੰਦਾ ਉਹ ਨਹੀਂ ਆ ਜਿਹਦਾ ਇਹ ਕਾਰਡ ਆ, ਤੁਹਾਨੂੰ ਉਹ ਸਮਾਨ ਨਹੀਂ ਖਰੀਦਣ ਦੇਣਗੇ। ਇਹਨਾਂ ਨੇ ਇੱਕ ਕਾਫੀ ਸਖਤ ਪਾਲਿਸੀ ਜਿਹੜੀ ਇਹਦੇ ਉੱਤੇ ਵਰਤੀ ਆ, ਜਿਹੜੇ ਨਾਨ ਮੈਂਬਰ ਕਿਸੇ ਹੋਰ ਬੰਦੇ ਦਾ ਕਾਰਡ ਯੂਜ਼ ਕਰ ਰਹੇ ਆ ਉਹਨਾਂ ਨੂੰ ਰੋਕਣ ਦੇ ਲਈ ਇਹਨਾਂ ਨੇ ਸਟੋਰ ਦੀ ਐਂਟਰੀ ਦੇ ਉੱਤੇ ਕਾਰਡ ਸਕੈਨਰ ਲਾ ਤੇ ਵੀ ਸਕੈਨ ਕਰਕੇ ਜਾਓ। ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਜਿਹੜੇ ਮੈਂਬਰਸ਼ਿਪ ਸਕੈਨਿੰਗ ਡਿਵਾਈਸਸ ਆ ਉਹ ਹਰ ਇੱਕ ਐਂਟਰੈਂਸ ਦੇ ਉੱਤੇ ਲਾ ਦੇਣੇ ਆ, ਜਿਹੜੇ ਲੋਕਲ ਵੇਅਰ ਹਾਊਸ ਦੇ ਉੱਤੇ। ਇਹ ਇਹਨਾਂ ਨੇ ਸਟੇਟਮੈਂਟ ਜਿਹੜੀ ਦਿੱਤੀ ਆ, ਔਰ ਇੱਕ ਵਾਰੀ ਉਹ ਕਹਿੰਦੇ ਇਹ ਲੱਗ ਗਏ ਤਾਂ ਉਹਦੇ ਤੋਂ ਬਾਅਦ ਜਿਹੜੇ ਮੈਂਬਰ ਆ ਉਹਨਾਂ ਨੂੰ ਪਹਿਲਾਂ ਸਕੈਨ ਕਰਨਾ ਪਊਗਾ ਡਿਜੀਟਲ ਉਹਦੀ ਮੈਂਬਰਸ਼ਿਪ ਕਾਰਡ ਨੂੰ, ਉਹਦਾ ਬਾਰਕੋਡ ਜਾਂ QR code ਉੱਥੇ ਲਾ ਕੇ, ਤੇ ਜਿਹੜਾ ਜਿਨ੍ਹਾਂ ਦੇ ਜਿਹੜੇ ਜਿਹੜੇ ਜਿਨ੍ਹਾਂ ਲੋਕ ਬਹੁਤ ਸਾਰੇ ਲੋਕਾਂ ਦੇ ਕੋਲ ਇਹੋ ਜਿਹੇ Costco ਦੇ ਕਾਰਡ ਆ ਜਿਹਦੇ 'ਤੇ ਫੋਟੋ ਹੈ ਨਹੀਂ, ਤੇ ਉਹਨਾਂ ਨੂੰ ਫਿਰ ਇੱਕ ਉੱਥੇ ਜਿਹੜਾ ਉਹਨਾਂ ਨੂੰ ਆਉਣਾ ਪੈਣਾ ਨਾਲ ਆਪਣੀ ਫੋਟੋ ID ਲੈ ਕੇ, ਪਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਮੈਂਬਰਸ਼ਿਪ ਕਾਊਂਟਰ ਦੇ ਉੱਤੇ ਜਾ ਕੇ ਤੇ ਆਪਣੀ ਫੋਟੋ ਖਿਚਾ ਕੇ ਤੇ ਉਹ ਕਾਰਡ ਦੇ ਉੱਤੇ ਲਵਾ ਲਓ। ਕੁਛ ਰੂਲ ਇਹਦੇ ਵਿੱਚ ਇਹਨਾਂ ਨੇ ਹੋਰ ਵੀ ਬਣਾਏ ਆ, ਜਿਹੜੀ ਗੈਸਟ ਆ ਉਹ ਕਾਰਡ ਹੋਲਡਰ ਦੇ ਨਾਲ ਕਿੰਨੇ ਆ ਸਕਦੇ ਆ, ਉਹਨੂੰ ਵੀ ਥੋੜ੍ਹਾ ਜਿਹਾ ਇਹਨਾਂ ਨੇ ਔਖਾ ਕਰ ਦਿੱਤਾ। ਬੇਸਿਕਲੀ ਇਹ ਚਾਹੁੰਦੇ ਨਹੀਂ ਕਿ ਨਾਨ ਮੈਂਬਰ ਆਉਣ ਇੱਥੇ, ਵੀ ਜਿਹੜੇ ਮੈਂਬਰ ਹੀ ਆ ਉਹੀ ਜਾਂ ਵੱਧ ਤੋਂ, ਮਕਸਦ ਤੇ ਬੜਾ ਸਿੱਧਾ ਆ ਵੀ ਮੈਂਬਰ ਹੀ ਬਹੁਤੇ ਜ਼ਿਆਦਾ ਬਣਨ ਇੱਥੇ। ਹਾਲਾਂ ਤੱਕ ਇਹਨਾਂ ਨੇ ਇਮੀਡੀਏਟਲੀ ਕੋਈ ਰਿਸਪੌਂਡ ਨਹੀਂ ਕੀਤਾ ਇਸ ਚੀਜ਼ ਨੂੰ, ਪਰ ਇਹ Costco ਦੇ ਕੁਛ ਸਟੋਰ ਦੇ ਉੱਤੇ ਚੀਜ਼ ਅੱਜ ਕੱਲ੍ਹ ਟੈਸਟ ਕੀਤੀ ਜਾ ਰਹੀ ਆ।
ਕੁਛ ਦੇ ਉੱਤੇ ਇਹ ਚੀਜ਼ ਹੋਊਗੀ। ਦੂਜਾ ਇਹ ਆ ਕਿ ਜਿਹੜੀ ਸੈਲਫ ਚੈੱਕਆਊਟ ਮਸ਼ੀਨਸ ਨੇ ਜਿਹੜੇ ਉਹ ਵੀ, ਉਹਨਾਂ ਦੇ ਉੱਤੇ ਵੀ ਇਸ ਚੀਜ਼ ਦਾ ਅਸਰ ਪੈ ਰਿਹਾ ਹੈ। ਪਿਛਲੇ ਸਾਲ ਕੰਪਨੀ ਨੇ ਜਿਹੜੀ ਸ਼ਾਪਰਸ ਨੂੰ ਕਿਹਾ ਸੀ ਕਿ ਆਪਣੀ ਮੈਂਬਰਸ਼ਿਪ ਕਾਰਡ ਤੇ ਫੋਟੋ ਆਈਡੀ ਉਹ ਦੇਣੀ ਉਹਨਾਂ ਨੂੰ ਜ਼ਰੂਰੀ ਹੋ ਜੂਗੀ, ਰਜਿਸਟਰ ਕਰਨੀ। ਇਹ Costco ਦਾ ਮਾਮਲਾ ਕਿਉਂ ਚਰਚਾ ਦੇ ਵਿੱਚ ਆ? ਪਿੱਛੇ ਜੇ ਲੌਬਲਾ ਨੇ ਇੱਕ ਨਾ ਨਿਯਮ ਬਣਾ ਦਿੱਤਾ ਸੀ ਜਿਹਦੀ ਆਲੋਚਨਾ ਬਹੁਤ ਹੋਈ ਸੀ। ਉਹ ਵੀ ਇਦਾਂ ਦਾ ਹੀ ਨਿਯਮ ਸੀਗਾ ਬਈ ਬੰਦੇ ਨੂੰ ਇਹ ਲੱਗਦਾ ਵੀ ਕੀ ਮੇਰੇ ਤੇ ਯਕੀਨ ਨਹੀਂ ਹੈ, ਮੈਂ ਕੋਈ ਝੂਠ ਬੋਲ ਰਿਹਾ ਜਿਹੜਾ ਮੈਂ ਕਿਸੇ ਦਾ ਕਾਰਡ ਲੈ ਕੇ ਆਇਆ। ਉਹ ਕਹਿੰਦੇ ਨਹੀਂ ਯਕੀਨ ਤੁਹਾਡੇ ਤੇ, ਤੁਸੀਂ ਝੂਠ ਬੋਲਦੇ ਆ। ਪਿਛਲੇ ਸਾਲ, ਐਸੇ ਸਾਲ ਹੀ ਅਸਲ 'ਚ, ਲੌਬਲਾ ਨੇ ਇੱਕ ਕੀਤਾ ਸੀ ਕਿ ਜਿਹੜੀ ਰਸੀਟ ਸੀਗੀ ਉਹਨੂੰ ਟੈਸਟ ਤੁਹਾਨੂੰ ਸਕੈਨ ਕਰਨਾ ਪਊਗਾ ਗਰੋਸਰੀ ਸਟੋਰ ਦੇ ਉੱਤੇ ਜਦੋਂ ਜਿਹੜੇ ਤੁਸੀਂ ਉਹਨੂੰ ਬਾਹਰ ਆ ਰਹੇ ਆ। ਜਿਹੜੇ ਸੈਲਫ ਚੈੱਕਆਊਟ ਤੋਂ ਆ ਰਹੇ ਆ ਲੋਕ, ਉਹਨਾਂ ਨੂੰ ਉਹ ਡਿਵਾਈਸ ਸਕੈਨ ਕਰਨੀ ਪਊਗੀ ਉੱਥੇ ਬਾਰਕੋਡ ਰਸੀਟ ਦੀ, ਇਹ ਕਨਫਰਮ ਕਰਨ ਦੇ ਲਈ ਕਿ ਉਹਨਾਂ ਨੇ ਕੁਝ ਪੇ ਕੀਤਾ ਆ। ਉਹਦੇ ਤੋਂ ਬਾਅਦ ਗੇਟ ਖੁੱਲੂਗਾ। ਵੀ ਤੁਸੀਂ ਸਮਾਨ ਲੈ ਲਿਆ, ਸੈਲਫ ਚੈੱਕਆਊਟ ਦੇ ਉੱਤੇ ਚਲੇ ਗਏ, ਸੈਲਫ ਚੈੱਕਆਊਟ ਦੇ ਉੱਤੇ ਜਾਣ ਤੋਂ ਬਾਅਦ ਹੁਣ ਤੁਸੀਂ ਬਾਹਰ ਜਾਣਾ, ਹੁਣ ਤੇ ਹੈਗਾ ਨਾ ਵੀ ਤੁਸੀਂ ਨੇੜੇ ਜਾਓ, ਦਰਵਾਜ਼ਾ ਜਾਂ ਆਪ ਹੀ ਖੁੱਲ ਜਾਂਦਾ। ਉਹ ਕਹਿੰਦੇ ਸੀ ਵੀ ਤਾਂ ਖੋਲ੍ਹਣਾ ਜੇ ਤੁਸੀਂ ਉਹ ਰਸੀਦ ਸਕੈਨ ਕਰੋਗੇ ਤੇ ਉਹਨੂੰ ਪਤਾ ਲੱਗੂਗਾ ਵੀ ਤੁਸੀਂ ਪੇ ਕਰਕੇ ਆਏ ਆ। ਸੋ ਇਸ ਗੱਲ ਦੀ ਆਲੋਚਨਾ ਬਹੁਤ ਹੋਈ ਸੀ ਵੀ ਜਿਹੜੀ ਇਹ ਸੁਪਰਮਾਰਕੀਟ ਦੇ ਵਿੱਚ ਜਾਂ ਇਹਨਾਂ ਥਾਵਾਂ ਦੇ ਉੱਤੇ ਕਈ ਸ਼ਾਪਰਸ ਜਿਹੜੇ ਆ ਉਹ ਕਰ ਰਹੇ, ਕਿ ਉਹ ਮਤਲਬ ਇਹ ਤੋਂ ਨਾਰਾਜ਼ ਨੇ ਇਸ ਗੱਲ ਤੋਂ। ਉਹ ਕਹਿੰਦੇ ਬਹੁਤ ਜ਼ਿਆਦਾ ਇਹ ਬੇਇੱਜ਼ਤੀ ਵਾਲਾ ਕੰਮ ਆ ਕਿ ਤੁਹਾਨੂੰ ਇਦਾਂ ਮਤਲਬ ਮਹਿਸੂਸ ਕਰਾਇਆ ਜਾ ਰਿਹਾ ਜਿਵੇਂ ਤੁਸੀਂ ਚੋਰ ਹੋ ਵੀ ਕੋਈ ਸਮਾਨ ਚੱਕ ਕੇ ਚੱਲੇ ਆ। ਵੀ ਜੇ ਅਸੀਂ ਸਮਾਨ ਲਿਆ ਆ ਤੇ ਅਸੀਂ ਉਹਨੂੰ ਪੇ ਕਰਕੇ ਹੀ ਆ ਰਹੇ ਆ। ਪਰ ਦੂਜਾ ਪਾਸਾ ਇਹ ਵੀ ਆ ਕਿ ਲੋਕ ਹੁਣ ਚੋਰੀਆਂ ਤੇ ਇਹ ਸਾਰਾ ਸਮਾਨ ਚੱਕ ਕੇ ਭੱਜਣ ਦੀਆਂ ਵਾਰਦਾਤਾਂ ਦੇ ਵਿੱਚ ਜਿੱਦਾਂ ਜਿੱਦਾਂ ਵਾਧਾ ਹੋ ਰਿਹਾ, ਉੱਦਾਂ ਦੂਜੇ ਲੋਕਾਂ ਦਾ ਵੀ ਇਸ ਚੀਜ਼ ਦੇ ਉੱਤੇ ਅਸਰ ਪੈ ਰਿਹਾ ਤੇ ਕੁਦਰਤੀ ਤੌਰ ਦੇ ਉੱਤੇ ਇਸ ਚੀਜ਼ ਦਾ ਅਸਰ ਹੁਣ ਇਹਨਾਂ ਤੇ ਵੀ ਪੈ ਰਿਹਾ Costco ਦੇ ਵਿੱਚ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਸਟੋਰਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਨਿਯਮ ਲਾਗੂ ਕੀਤੇ ਜਾਣ। ਬਚਪਨ ਦੇ ਵਿੱਚ ਜਿਹੜੇ ਬੱਚੇ ਟੈਬਲੇਟ ਯੂਜ਼ ਕਰਦੇ ਆ, ਉਹਨਾਂ ਬਾਰੇ ਇੱਕ ਸਟੱਡੀ ਆਈ ਹੈ। ਸਟੱਡੀ ਵਿੱਚ ਇਹ ਦੱਸਿਆ ਗਿਆ ਕਿ ਜਿਹੜੀ ਟੈਬਲੇਟਸ ਨੇ, ਜਿਹੜੇ ਯੰਗ ਏਜ ਦੇ ਉੱਤੇ, ਮਤਲਬ ਕਹਿ ਲਓ 3, 3.5 ਸਾਲ ਦੀ ਉਮਰ ਦੇ ਵਿੱਚ ਜਿਹੜੇ ਵਰਤਦੇ ਰਹੇ ਆ, ਉਹਨਾਂ ਨੂੰ ਗੁੱਸਾ ਜ਼ਿਆਦਾ ਆਉਂਦਾ, ਉਹ ਜ਼ਿਆਦਾ ਫਰਸਟ੍ਰੇਟ ਹੁੰਦੇ ਆ ਤੇ ਮਤਲਬ 4.5 ਸਾਲ ਦੀ ਉਮਰ ਤੱਕ ਸਾਲ ਦੇ ਵਿੱਚ ਵਿੱਚ ਉਹਨਾਂ ਨੂੰ ਕਾਫੀ ਜ਼ਿਆਦਾ ਇਸ ਗੱਲ ਦਾ ਫਰਕ ਪੈ ਜਾਂਦਾ ਵੀ ਇੱਕ ਬਿਹੇਵੀਅਰ ਦਾ ਸਾਈਕਲ ਆ। ਇੱਕ ਸਟੱਡੀ ਕੀਤੀ ਉਹਨਾਂ ਬੱਚਿਆਂ ਦੇ ਵਿੱਚ ਜਿਹੜੇ ਜ਼ਿਆਦਾ ਗੁੱਸੇ ਵਾਲੇ ਤੇ ਫਰਸਟ੍ਰੇਟਡ ਨੇ ਜਾਂ ਖਿਝੇ ਰਹਿੰਦੇ ਆ ਸਾਰਾ ਦਿਨ, ਉਹ ਇਹ ਕਹਿੰਦੇ ਆ ਕਿ ਉਹ ਜਿਹੜਾ ਜ਼ਿਆਦਾ ਟੈਬਲੇਟ ਦੀ ਇਹ ਵਰਤੋਂ ਉਹਨਾਂ ਦੇ ਵਿੱਚ ਇਹ ਉਹਦੇ ਨਾਲ ਸੰਬੰਧ ਇਹਨਾਂ ਨੇ ਦੇਖਿਆ। ਸਟੱਡੀ ਕੀਤੀ ਇਹਨਾਂ ਨੇ ਕੋਵਿਡ-19 ਪੈਂਡੈਮਿਕ ਦੇ ਵੇਲੇ, ਜਦੋਂ ਬਹੁਤ ਜ਼ਿਆਦਾ ਸਟ੍ਰੈਸ ਤੇ ਡਿਸਰਪਸ਼ਨ ਸੀ ਰੂਟੀਨਸ ਦੇ ਵਿੱਚ, ਉਸ ਵੇਲੇ ਉਹਦਾ ਵੀ ਇਨਫਲੂਐਂਸ ਜਿਹੜਾ ਇਹਦੇ ਉੱਤੇ ਪੈ ਰਿਹਾ ਆ। ਜਿਹੜੀ ਬੱਚਿਆਂ ਨੂੰ ਟੈਬਲੇਟ ਦੇਣੀ ਉਹਨਾਂ ਨੂੰ ਸ਼ਾਂਤ ਕਰਨ ਦੇ ਲਈ ਉਹ ਜਿਹੜੀ ਉਹਨਾਂ ਨੂੰ ਮਤਲਬ ਉਹ ਜਿਹੜੀ ਇਮੋਸ਼ਨਸ ਜਾਂ ਉਹਨਾਂ ਦੇ ਐਂਗਰ ਨੂੰ ਮੈਨੇਜ ਕਰਨ ਦੇ ਵਿੱਚ ਦਿੱਕਤ ਪੈਂਦੀ ਹੈ। ਮਤਲਬ ਬੱਚਾ ਖਿਝ ਗਿਆ, ਗੁੱਸੇ ਹੋ ਗਿਆ, ਉਹਦੇ ਹੱਥ 'ਚ ਟੈਬਲੇਟ ਫੜਾ ਦਿਓ, ਆਹ ਲੈ ਇਹਦੇ 'ਤੇ ਇੱਕ ਫੋਨ ਦੇਖ ਲਾ ਜਾਂ ਟੈਬਲੇਟ ਦੇ ਉੱਤੇ ਦੇਖ ਲਾ। ਹੁਣ ਉਹ ਟੈਬਲੇਟ ਦੇ ਨਾਲ ਤੇ ਸ਼ਾਂਤ ਹੋ ਗਿਆ, ਪਰ ਟੈਬਲੇਟ ਤੋਂ ਬਿਨਾਂ ਗੁੱਸੇ ਨੂੰ ਮੈਨੇਜ ਕਿੱਦਾਂ ਕਰਨਾ ਉਹ ਉਹਨੂੰ ਨਹੀਂ ਆਊਗਾ, ਉਹ ਉਹਨੂੰ ਭੁੱਲ ਜੂਗਾ, ਆਪਣੇ ਪੱਧਰ ਦੇ ਉੱਤੇ ਉਹਨੂੰ ਮੈਨੇਜ ਨਹੀਂ ਕਰ ਸਕੂਗਾ ਤੇ ਅਲਟੀਮੇਟਲੀ ਉਹ ਜ਼ਿਆਦਾ ਚਿੜਚਿੜਾ ਤੇ ਗੁੱਸੇ ਵਾਲਾ ਬਣ ਜਾਊਗਾ। ਸੋ ਮਾੜਾ ਨਹੀਂ ਸਾਰਾ ਕੁਛ, ਜਿਹੜੀ ਇਹ ਸਟੱਡੀ ਦੱਸਦੀ ਆ ਕਿ ਟੈਬਲੇਟਸ ਹੈਲਪਫੁਲ ਨੇ ਬਹੁਤ ਸਾਰੇ ਟੀਚਿੰਗ ਮੈਥਡਸ ਦੇ ਵਿੱਚ ਜਾਂ ਆਮ ਹੀ ਸਕੂਲਾਂ ਦੇ ਵਿੱਚ ਯੂਜ਼ ਕੀਤੀਆਂ ਜਾਂਦੀਆਂ, ਪਰ ਉਹ ਰੀਅਲ ਲਾਈਫ ਇੰਟਰੈਕਸ਼ਨ ਦੀ ਰਿਪਲੇਸਮੈਂਟ ਨਹੀਂ ਹੋਣੀ ਚਾਹੀਦੀ ਕਿ ਤੁਸੀਂ ਰੀਅਲ ਲਾਈਫ ਨੂੰ ਉਹਦੇ ਨਾਲ ਰਿਪਲੇਸ ਕਰ ਲਓ। ਜਿਹੜੀ ਮਾਪਿਆਂ ਦੀਆਂ ਕੁਝ ਸਟ੍ਰੈਟਜੀਜ਼ ਨੇ, ਪੇਰੈਂਟਸ ਜਿਹੜੇ ਨੇ ਉਹਨਾਂ ਨੂੰ ਸਕਰੀਨ ਟਾਈਮ ਲਿਮਟ ਕਰਨਾ ਚਾਹੀਦਾ, ਸਪੈਸ਼ਲੀ ਜਿਹੜੇ ਜਿਸ ਮਤਲਬ ਉਹਨਾਂ ਨੂੰ ਸਪੈਸ਼ਲੀ ਜਿਹੜੇ ਇੱਕ ਹੈਗਾ ਆ ਕਿ ਅਪਸੈਟ ਹੋ ਜਾਂਦੇ ਬੱਚੇ, ਉਹਨਾਂ ਨੂੰ ਸ਼ਾਂਤ ਕਰਨ ਦੇ ਲਈ ਉਹਨਾਂ ਨੂੰ ਕਿਸੇ ਹੋਰ ਗਤੀਵਿਧੀ ਦੇ ਵਿੱਚ ਪਾ ਕੇ ਸ਼ਾਂਤ ਕਰੋ, ਫੋਨ ਦੇ ਕੇ ਜਾਂ ਟੈਬਲੇਟ ਦੇ ਕੇ ਸ਼ਾਂਤ ਨਾ ਕੀਤਾ ਜਾਵੇ। ਔਰ ਜਿੱਦਾਂ ਜਿੱਦਾਂ ਬੱਚੇ ਵੱਡੇ ਹੁੰਦੇ ਜਾਂਦੇ ਆ, ਜਿੱਦਾਂ ਜਿੱਦਾਂ ਸੋਸ਼ਲ ਮੀਡੀਆ ਦੀ ਵਰਤੋਂ ਉਹਨਾਂ ਦੇ ਵਿੱਚ ਵੱਧਦੀ ਆ, ਉਹ ਵੀ ਜਿਹੜੀ ਅਨਹੈਪੀਨੈਸ ਜਾਂ ਡਿਪਰੈਸ਼ਨ ਜਾਂ ਦੂਜੀਆਂ ਜਿਹੜੀਆਂ ਵੱਲ ਚਲੇ ਜਾਂਦੀ ਆ ਤੇ ਫਿਜ਼ੀਕਲ ਐਕਟੀਵਿਟੀ ਫਿਰ ਉਹਨਾਂ ਦੀ ਘਟ ਜਾਂਦੀ ਆ। ਮਤਲਬ ਇਹਨੂੰ ਜਿਹੜੇ ਯੰਗ ਬੱਚੇ ਨੇ ਸਮਾਰਟਫੋਨ ਜਾਂ ਸੋਸ਼ਲ ਮੀਡੀਆ ਤੱਕ ਉਹਨਾਂ ਨੂੰ ਲੇਟ ਇੰਟਰੋਡਿਊਸ ਕਰੋ, ਇਸ ਚੀਜ਼ ਦਾ ਵੀ ਫਾਇਦਾ ਹੁੰਦਾ, ਕਿਉਂਕਿ ਕੁਛ ਮਾਪੇ ਇਹ ਸੋਚਦੇ ਆ ਵੀ ਜੇ ਇਹਨਾਂ ਨੂੰ ਅਸੀਂ ਨਾ ਦਿੱਤਾ, ਬਾਕੀ ਨਿਆਣੇ ਵਰਤੀ ਜਾਂਦੇ ਆ, ਤੇ ਜੇ ਇਹਨਾਂ ਨੂੰ ਅਸੀਂ ਨਾ ਦਿੱਤਾ ਤੇ ਫਿਰ ਜਦੋਂ ਇਹਨਾਂ ਨੇ ਇੱਕਦਮ ਹੀ ਇਹਨਾਂ ਦੇ ਸਾਹਮਣੇ, ਕਿਉਂਕਿ ਆਉਣਾ ਤੇ ਇੱਕ ਦਿਨ ਸਮਾਰਟਫੋਨ ਜਾਂ ਇਹ ਚੀਜ਼ਾਂ ਉਹਨਾਂ ਦੇ ਕੋਲ ਹੈਗੀਆਂ ਹੀ ਆ, ਉਸ ਵੇਲੇ ਫਿਰ ਇਹ ਇੱਕਦਮ ਉੱਧਰ ਨੂੰ ਜਾਣਗੇ। ਪਰ ਇਹ ਸਟੱਡੀ ਦੱਸਦੀ ਆ ਕਿ ਜਿੰਨਾ ਇਹਨਾਂ ਨੂੰ ਟਾਲ ਸਕਦੇ ਆ, ਜਿੰਨਾ ਚਿਰ ਡਿਲੇ ਕਰ ਲਓ, ਜਿੰਨੇ ਸਾਲ ਤੇ ਦੇਣਾ ਉਹ ਤੋਂ ਥੋੜ੍ਹਾ ਚਿਰ ਬਾਅਦ ਦੇ ਵਿੱਚ ਦਿਓ, ਇਹਦਾ ਫਾਇਦਾ ਹੋ ਜਾਊਗਾ। ਔਰ ਪੇਰੈਂਟਸ ਨੂੰ ਕਿਹਾ ਗਿਆ ਕਿ ਤੁਹਾਨੂੰ ਘੱਟੋ ਘੱਟ ਕੁਛ ਰੂਲ ਸਕਰੀਨ ਟਾਈਮ ਦੇ ਜਾਂ ਕੁਛ ਇੱਦਾਂ ਦਾ ਵੀ ਕੋਈ ਡਿਨਰ ਟੇਬਲ ਦੇ ਉੱਤੇ ਡਿਵਾਈਸ ਨਹੀਂ ਯੂਜ਼ ਕਰਨਾ ਜਾਂ ਬੈਡਰੂਮ ਦੇ ਵਿੱਚ ਕੋਈ ਡਿਵਾਈਸ ਨਹੀਂ ਯੂਜ਼ ਕਰਨਾ, ਇੱਦਾਂ ਦੇ ਕੁਛ ਜਿਹੜੇ ਆ ਉਹ ਨਿਯਮ ਵਰਤਣੇ ਚਾਹੀਦੇ। ਤੇ ਦੂਜਾ ਉਹਨਾਂ ਨੇ ਮਾਪਿਆਂ ਨੂੰ ਕਿਹਾ ਕਿ ਜਿਹੜੀ ਲੀਡ ਬਾਈ ਐਗਜ਼ਾਮਪਲ ਹੁੰਦਾ ਕਿ ਤੁਸੀਂ ਆਪਣੇ ਬੱਚਿਆਂ ਦੇ ਮੂਹਰੇ ਪੋਜ਼ੀਟਿਵ ਐਗਜ਼ਾਮਪਲ ਸੈੱਟ ਕਰੋ, ਤੁਸੀਂ ਜੋ ਕੁਛ ਕਰੋਗੇ ਬੱਚੇ ਉਹਨੂੰ ਫੋਲੋ ਕਰਨਗੇ ਤੇ ਉਹਦੇ ਅਨੁਸਾਰ ਹੀ ਫਿਰ ਚੱਲਣਗੇ। ਤੁਹਾਨੂੰ ਉਸ ਵਾਲੇ ਪਾਸੇ ਪੋਜ਼ੀਟਿਵ ਤਰੀਕੇ ਦੇ ਨਾਲ ਜਾਣਾ ਚਾਹੀਦਾ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।